ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਵੱਡੀ ਖਬਰ, ਬੁਢਾਪੇ 'ਚ ਇਹ ਸਕੀਮ ਆਵੇਗੀ ਤੁਹਾਡੇ ਕੰਮ। ਕਿਸ ਸਕੀਮ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਜਦੋਂ ਤੱਕ ਤੁਸੀਂ ਕਮਾ ਰਹੇ ਹੋ, ਖਰਚਿਆਂ ਬਾਰੇ ਕੋਈ ਚਿੰਤਾ ਨਹੀਂ ਹੁੰਦੀ, ਪਰ ਜਦੋਂ ਤੁਸੀਂ ਰਿਟਾਇਰ ਹੋਣਾ ਹੈ, ਉਸ ਤੋਂ ਬਾਅਦ ਦੇ ਖਰਚਿਆਂ ਦੇ ਲਈ ਤਿਆਰੀ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਇਹ ਤਿਆਰੀ ਆਪਣੇ ਕਮਾਉਣ ਵਾਲੇ ਸਮੇਂ ਵਿੱਚ ਹੀ ਕਰ ਸਕਦੇ ਹੋ, ਉਹ ਵੀ ਬਹੁਤ ਜਲਦੀ, ਨਹੀਂ ਤਾਂ ਜਿੰਨਾ ਜ਼ਿਆਦਾ ਸਮਾਂ ਬੀਤਦਾ ਜਾਵੇਗਾ, ਤੁਸੀਂ ਰਿਟਾਇਰਮੈਂਟ ਲਈ ਘੱਟ ਫੰਡ ਬਣਾ ਸਕੋਗੇ। ਇਸ ਦੇ ਲਈ ਤਿੰਨ ਪ੍ਰਸਿੱਧ ਸਕੀਮਾਂ ਨੇ, ਜਿਨ੍ਹਾਂ ਵਿੱਚ ਮਿਊਚੁਅਲ ਫੰਡ SIP, ਰਾਸ਼ਟਰੀ ਪੈਨਸ਼ਨ ਯੋਜਨਾ ਅਤੇ ਕਰਮਚਾਰੀ ਭਵਿੱਖ ਨਿਧੀ ਫੰਡ EPF ਸ਼ਾਮਿਲ ਹੈ। ਆਓ ਜਾਣਦੇ ਹਾਂ ਇਹਨਾਂ ਸਾਰਿਆਂ ਬਾਰੇ। EPF ਲੰਬੇ ਸਮੇਂ ਦੀ ਸਕੀਮ ਹੈ। ਇਹ ਤਨਖਾਹਦਾਰ ਲੋਕਾਂ ਲਈ ਹੈ, ਜਿਸ ਵਿੱਚ ਕਰਮਚਾਰੀ ਤੇ ਮਾਲਕ ਦੋਵੇਂ ਕਰਮਚਾਰੀ ਦੀ ਤਨਖਾਹ ਨੂੰ 12-12% ਉੱਤੇ PF ਖਾਤੇ ਵਿੱਚ ਜਮ੍ਹਾਂ ਕਰਦੇ ਰਹਿੰਦੇ ਨੇ। ਇਸ ਸਕੀਮ 'ਚ 8.25% ਸਾਲਾਨਾ ਵਿਆਜ ਨਾਲ ਕੀਤਾ ਗਿਆ ਨਿਵੇਸ਼। ਇਸ ਦੇ ਪ੍ਰਾਪਤ ਵਿਆਜ ਤੇ ਕਢਾਉਣ ਲਈ ਰਕਮ ਤੇ ਟੈਕਸ ਨਹੀਂ ਲੱਗਦਾ। ਜਿਹੜੇ ਲੋਕ ਬਿਨਾਂ ਕਿਸੇ ਜੋਖਿਮ ਅਤੇ ਰਿਟਾਇਰਮੈਂਟ ਤੇ ਟੈਕਸ ਬਚਤ ਪਰਿਪੱਕਤਾ ਰਕਮ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਬਹੁਤ ਵਧੀਆ ਹੋ ਸਕਦਾ। ਹਾਂਜੀ ਦੋਸਤੋ, ਇਸ ਤੋਂ ਬਾਅਦ MFSIP, ਇਸ ਦੀ ਜੇਕਰ ਗੱਲ ਕਰੀਏ ਤਾਂ ਇਹ ਨਿਵੇਸ਼ਕ ਇਸ ਵਿੱਚ ਹਰ ਮਹੀਨੇ ਥੋੜ੍ਹਾ ਜਿਹਾ ਨਿਵੇਸ਼ ਕਰਦੇ ਰਹਿੰਦੇ ਨੇ। EPF ਨਾਲੋਂ ਵਧੀਆ, ਸਭ ਤੋਂ ਵੱਧ ਰਿਟਰਨ ਇਹ ਦੇ ਸਕਦਾ, ਜੋ ਲੰਬੇ ਸਮੇਂ 'ਚ ਇੱਕ ਵੱਡਾ ਫੰਡ ਬਣਾਵੇਗਾ। ਸਭ ਤੋਂ ਮਹੱਤਵਪੂਰਨ ਕੰਪਾਊਂਡਿੰਗ ਦਾ ਲਾਭ ਹੈ, ਜਿਸ 'ਚ ਤੁਹਾਨੂੰ ਨਿਵੇਸ਼ ਦੇ ਮਿਲੇ ਰਿਟਰਨ ਤੇ ਰਿਟਰਨ ਮਿਲਦਾ ਹੈ। ਜੋ ਲੋਕ ਰਿਟਾਇਰਮੈਂਟ ਤੱਕ ਨਿਵੇਸ਼ ਕਰਦੇ ਰਹਿਣ, ਉਹਨਾਂ ਲਈ ਇਹ ਸਭ ਤੋਂ ਵਧੀਆ ਹੈ। NPS, ਹਰੇਕ ਭਾਰਤੀ ਨਾਗਰਿਕ ਇਸ ਸਰਕਾਰੀ ਰਿਟਾਇਰਮੈਂਟ ਸਕੀਮ NPS 'ਚ ਨਿਵੇਸ਼ ਕਰ ਸਕਦਾ ਹੈ। ਖਾਸ ਗੱਲ ਇਹ ਹੈ ਕਿ NPS ਇੱਕ ਮਾਰਕੀਟ ਲਿੰਕਡ ਸਕੀਮ ਹੈ, ਇਸ ਕਰਕੇ ਉਹਨਾਂ ਨਿਵੇਸ਼ਕਾਂ ਲਈ ਵਧੀਆ ਹੈ ਜੋ ਥੋੜ੍ਹਾ ਜੋਖਮ ਲੈ ਸਕਦੇ ਨੇ। ਇਸ 'ਚ ਤੁਹਾਨੂੰ ਟੈਕਸ ਦਾ ਲਾਭ ਵੀ ਮਿਲ ਸਕਦਾ ਹੈ, ਪਰ ਧਿਆਨ ਰੱਖਣ ਯੋਗ ਹੈ ਕਿ ਇਸ 'ਚ ਕੀਤਾ ਗਿਆ ਨਿਵੇਸ਼ 60 ਸਾਲ ਦੀ ਉਮਰ ਤੱਕ ਲਾਕ ਇਨ ਰਹਿੰਦਾ ਹੈ। ਉਸ ਤੋਂ ਬਾਅਦ ਤੁਸੀਂ ਕੁਝ ਪੈਸੇ ਕਢਵਾ ਸਕਦੇ ਹੋ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਤਿੰਨ ਸਕੀਮਾਂ ਬਾਰੇ ਦੱਸਿਆ। EPF ਸਮੇਂ ਸਾਰਾ ਪੈਸਾ ਇਕੱਠਾ ਪ੍ਰਾਪਤ ਹੋ ਸਕਦਾ ਹੈ। ਤੁਸੀਂ ਇਸ 'ਚ ਸਿਰਫ ਲੋੜ ਅਨੁਸਾਰ ਰਕਮ ਰੱਖ ਸਕਦੇ ਹੋ, ਬਾਕੀ ਪੈਸੇ ਆਪਣੀ ਇੱਛਾ ਅਨੁਸਾਰ ਨਿਵੇਸ਼ ਕਰ ਸਕਦੇ ਹੋ। SIP 'ਚ ਕੋਈ ਪਾਬੰਦੀ ਨਹੀਂ ਹੈ, ਤੁਸੀਂ ਜਦੋਂ ਚਾਹੋ ਪੈਸੇ ਲੈ ਸਕਦੇ ਹੋ, ਭਾਵੇਂ ਰਿਟਾਇਰਮੈਂਟ ਤੋਂ ਪਹਿਲਾਂ ਲੈ ਸਕਦੇ ਹੋ, ਤੁਸੀਂ ਇਸ ਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਜਾਰੀ ਰੱਖ ਸਕਦੇ ਹੋ। NPS 'ਚ ਮਹੀਨੇ ਦੀ ਪੈਨਸ਼ਨ ਉਪਲਬਧ ਹੁੰਦੀ ਹੈ, ਜੋ ਕਿ ਰਿਟਾਇਰਮੈਂਟ ਤੋਂ ਬਾਅਦ ਆਮਦਨ ਦਾ ਇੱਕ ਵਧੀਆ ਸਰੋਤ ਹੈ। ਇਸ 'ਚ ਟੈਕਸ ਦੀ ਬਚਤ ਦਾ ਫਾਇਦਾ ਰਹਿੰਦਾ ਹੈ। ਹਾਂਜੀ ਦੋਸਤੋ, ਇਸ ਤਰ੍ਹਾਂ ਅਸੀਂ ਤੁਹਾਨੂੰ ਤਿੰਨ ਸਕੀਮਾਂ ਬਾਰੇ ਦੱਸਿਆ। ਤੁਸੀਂ ਇਹਨਾਂ ਤਿੰਨਾਂ ਸਕੀਮਾਂ ਵਿੱਚੋਂ ਕੋਈ ਵੀ ਸਕੀਮ ਜਿਹੜੀ ਕਿ ਲੈ ਸਕਦੇ ਹੋ, ਜਿਸ ਹਿਸਾਬ ਨਾਲ ਉਹ ਤੁਹਾਨੂੰ ਫਿੱਟ ਬੈਠਦੀ ਹੈ। ਬੁਢਾਪੇ ਦੇ ਵਿੱਚ ਤੁਹਾਨੂੰ ਕੋਈ ਵੀ ਟੈਨਸ਼ਨ ਨਹੀਂ ਰਹੀ। ਇਹਨਾਂ ਸਕੀਮਾਂ ਦੇ ਤਹਿਤ ਤੁਸੀਂ ਆਪਣਾ ਪੈਸਾ ਨਿਵੇਸ਼ ਕਰ ਸਕਦੇ ਹੋ। ਇਹ ਤਿੰਨੇ ਸਕੀਮਾਂ ਜਿਹੜੀਆਂ ਕਿ ਬਹੁਤ ਵਧੀਆ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਵਧੀਆ ਤਰੀਕੇ ਨਾਲ ਬਚਤ ਕਰ ਸਕਦੇ ਹੋ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।